ਤੁਹਾਡੇ ਸ਼ਹਿਰ, ਤੁਹਾਡੇ ਪਿੰਡ ਦੀਆਂ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਕੱਲੀ ਕੱਲੀ ਆਪਾਂ ਗੱਡੀ ਦੀ ਗੱਲ ਕਰਦੇ ਹਾਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਹੈ। ਜੇ ਤੁਸੀਂ ਐਡ ਕਰਵਾਉਣੀ ਹੈ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ, ਚਾਹੇ ਤੁਹਾਡੇ ਕੋਲੇ ਕੁਝ ਵੀ ਹੈ, ਕਿਹੜੀ ਗੱਡੀ ਹੈ, ਚਾਹੇ ਕੋਠੀ ਹੈ, ਘਰ ਹੈ, ਮਕਾਨ ਹੈ। ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ, 78140 ਤੇ 38764। ਤੇ ਹੁਣ ਆਪਾਂ ਗੱਡੀ ਦੀ ਗੱਲ ਕਰਦੇ ਹਾਂ। ਪਹਿਲੀ ਗੱਡੀ swift VDI ਆਪਾਂ ਲੈ ਕੇ ਪਹੁੰਚੇ ਹਾਂ, 2013 ਮਾਡਲ ਗੱਡੀ ਹੈ ਤੇ ਗੱਡੀ ਸੈਕਿੰਡ ਓਨਰ ਹੈ ਜੀ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, 3,90,000 ਰੁਪਇਆ ਡਿਮਾਂਡ ਹੈ ਤੇ ਗੱਡੀ ਖੜੀ ਹੈ ਸੰਗਰੂਰ ਏਰੀਆ 'ਚ ਮਾਲਕ ਦੇ ਘਰੇ। ਨਵੇਂ ਵਾਂਗੂ ਟਾਇਰ ਪਏ ਨੇ, ਕੋਈ ਨੁਕਸ ਨਹੀਂ, ਅੰਦਰੋਂ ਬਾਹਰੋਂ ਸਾਰਾ ਕੁਝ ਬਹੁਤ ਵਧੀਆ ਹੈ। ਤੇ ਜਿਨ੍ਹਾਂ ਦੀ ਗੱਡੀ ਹੈ, 98 721 43977 ਆਹ ਮਾਲਕ ਦਾ ਨੰਬਰ ਹੈਗਾ। ਸੈਕਿੰਡ ਆਪਾਂ ਗੱਡੀ ਜਿਹੜੀ ਲੈ ਕੇ ਪਹੁੰਚੇ ਹਾਂ, ਮਹਿੰਦਰਾ ਦੀ ਗੱਡੀ ਲੈ ਕੇ ਪਹੁੰਚੇ ਹਾਂ। ਜਿਵੇਂ ਕਿ ਛੋਟਾ ਹਾਥੀ ਹੁੰਦਾ ਹੈਗਾ, ਮਹਿੰਦਰਾ ਦਾ ਛੋਟਾ ਹਾਥੀ ਹੈ ਜੀ। ਆਹ 2019 ਮਾਡਲ ਹੈ, 2,30,000 ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। 2.30 ਡਿਮਾਂਡ ਹੈ, 19 ਮਾਡਲ ਹੈ, ਬਰਨਾਲੇ ਖੜਾ ਹੈਗਾ ਆਹ। ਤੇ ਗੱਡੀ ਦੇ ਟਾਇਰ ਆਪਾਂ ਨੂੰ ਬਿਲਕੁਲ ਨਵੇਂ ਵਾਂਗੂ ਮਿਲ ਜਾਣਗੇ, ਕੋਈ ਨੁਕਸ ਨਹੀਂ, ਅੰਦਰੋਂ ਵੀ ਪੂਰੀ ਵਧੀਆ, ਬਾਹਰੋਂ ਵੀ ਵਧੀਆ, ਕੈਬਿਨ ਵਧੀਆ। ਬਾਕੀ ਬਾਡੀ ਲਾਈਨ ਤੁਸੀਂ ਆਪੇ ਦੇਖ ਲਓ, ਮਾਲਕ ਨੇ ਵਧੀਆ ਰੱਖਿਆ ਹੋਇਆ। ਬਾਕੀ 2,30,000 ਰੁਪਇਆ ਕੀਮਤ ਹੈ, ਲੈਸ ਵੈਸ ਹੋ ਜਾਊਗਾ। ਕਾਗਜ਼ ਪੱਤਰ ਆਪਾਂ ਨੂੰ ਕੰਪਲੀਟਡ ਪੂਰੇ ਮਿਲ ਜਾਣਗੇ। ਜਾ ਕੇ ਤੁਸੀਂ ਦੇਖਣਾ ਹੋਵੇ ਜਾ ਕੇ ਦੇਖ ਲਿਓ, ਚਲਾ ਕੇ ਦੇਖਣਾ ਹੋਵੇ ਚਲਾ ਕੇ ਦੇਖ ਲਿਓ। 2.30 ਇੱਕ ਵਾਰੀ ਮੰਗ ਹੈ, ਮਾਲਕ ਨੇ ਕਿਹਾ ਉੱਪਰ ਨੀਚੇ ਰੇਟ ਕਰ ਦਾਂਗੇ। ਤੇ ਜਿਨ੍ਹਾਂ ਦਾ ਆਹ ਹੈਗਾ ਜੀ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, 78141 ਤੇ 99260। ਠੀਕ ਹੈ ਜੀ, ਨੰਬਰ ਤੁਹਾਨੂੰ ਮਿਲ ਗਿਆ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੇਚਣ ਵਾਸਤੇ ਕੁਝ ਵੀ ਹੋਵੇ ਆਪਣੇ ਕੋਲੇ ਭੇਜੋ ਜਰੂਰ, ਚਾਹੇ ਕੋਠੀ ਆ, ਮਕਾਨ ਹੈ, ਘਰ ਹੈ, ਉੱਪਰ ਆਪਣਾ WhatsApp number ਚੱਲਦਾ ਰਹਿੰਦਾ ਜੀ। ਤੇ ਹੁਣ ਆਪਾਂ ਇੱਕ ਬੁਲਟ ਲੈ ਕੇ ਤੁਹਾਡੇ ਖਾਤਰ ਪਹੁੰਚੇ ਆ ਜੀ। ਬੁਲਟ ਆ 2002 ਮਾਡਲ, ਕੰਡੀਸ਼ਨ ਬਹੁਤ ਵਧੀਆ ਪਈ ਆ, ਇੰਜਣ ਗੇਅਰ ਬਹੁਤ ਵਧੀਆ ਜੀ। ਬਾਕੀ ਸਰਵਿਸ ਮਾਲਕ ਨੇ ਸਾਰੀ ਕਰਵਾਈ ਹੋਈ ਹੈ, ਕੋਈ ਕਿਸੇ ਪਾਸੋਂ ਨਾ ਤਾਂ ਟੁੱਟਿਆ ਭੱਜਿਆ, ਨਾ ਕੋਈ ਡੈਮੇਜ ਹੈ। ਤੇ ਬੁਲਾਥ ਇਹਨਾਂ ਦਾ ਏਰੀਆ ਦਾ, ਰੇਟ ਬਹੁਤ ਘੱਟ ਇਹਨਾਂ ਨੇ ਆਪਣੇ ਕੋਲੇ ਲਾ ਕੇ ਭੇਜਿਆ, ਸਿਰਫ 55,000 ਰੁਪਿਆ ਮੰਗ ਇਹਨਾਂ ਨੇ ਪਾਈ ਹੈ। ਬਾਕੀ ਚਾਰੇ ਪਾਸੋਂ ਦੇਖ ਰਹੇ ਹੋ, punjab ਨੰਬਰ ਹੈ ਤੇ ਕੰਡੀਸ਼ਨ ਆਲ ਓਕੇ ਹੈ, ਨੁਕਸ ਕੋਈ ਨਹੀਂ ਮਿਲਣਾ ਆਪਾਂ ਨੂੰ। ਜਾ ਕੇ ਤੁਸੀਂ ਦੇਖਣਾ ਹੋਵੇ ਜਾ ਕੇ ਦੇਖ ਲਓ, ਚਲਾ ਕੇ ਦੇਖਣਾ ਹੋਵੇ ਚਲਾ ਕੇ ਦੇਖ ਲਓ। 55,000 ਦਾ ਇਹਨਾਂ ਨੇ ਵੇਚਣਾ ਹੈਗਾ, ਬੁਲਾਥ ਏਰੀਆ ਹੈ। ਤੇ ਜਿਨ੍ਹਾਂ ਦਾ ਆਹ ਬੁਲਟ ਹੈ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ, 9501330278। ਤੇ ਹੁਣ ਤੁਸੀਂ ਦੇਖੋ, ਆਪਣੇ ਕੋਲ ਇੱਕ ਵੈਗਨਰ ਗੱਡੀ ਪਹੁੰਚੀ ਹੈ, CNG kit ਲੱਗੀ ਹੋਈ ਹੈ, 2008 ਮਾਡਲ ਗੱਡੀ ਹੈ ਜੀ ਆਹ।
2008 ਮਾਡਲ ਹੈ। ਬਾਡੀ ਲਾਈਨ ਦੀ ਜੇ ਆਪਾਂ ਗੱਲ ਕਰੀਏ, ਬਹੁਤ ਵਧੀਆ ਬਾਡੀ ਲਾਈਨ ਆਪਾਂ ਨੂੰ ਮਿਲ ਜੂਗੀ। ਟਾਇਰ ਆਪਾਂ ਨੂੰ ਬਹੁਤ ਵਧੀਆ ਮਿਲ ਜਾਣਗੇ। ਰੇਟ 1,27,000 ਰੁਪਿਆ ਮਾਲਕ ਨੇ ਕਿਹਾ ਹੈਗਾ। ਜਿਹੜਾ ਗੱਡੀ ਦਾ ਰੇਟ ਹੈ ਜੀ, ਉਹ ਉੱਪਰ ਨੀਚੇ ਹੋ ਜਾਊਗਾ, ਰੇਟ ਦੀ ਟੈਨਸ਼ਨ ਤੁਸੀਂ ਨਾ ਲਿਓ। ਬਾਕੀ ਗੱਡੀ ਨੂੰ ਆਪਾਂ ਅੰਦਰੋਂ ਦੇਖਾਂਗੇ, ਬਹੁਤ ਵਧੀਆ ਪਈ ਹੈ, ਬਾਹਰੋਂ ਬਹੁਤ ਵਧੀਆ ਪਈ ਹੈ। ਗੱਡੀ ਖੜੀ ਆ ਬਰੇਟੇ ਏਰੀਏ 'ਚ, ਜਾ ਕੇ ਤੁਸੀਂ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ। ਕਾਗਜ਼ ਪੱਤਰ ਆਪਾਂ ਨੂੰ ਕੰਪਲੀਟਡ ਵਧੀਆ ਮਿਲ ਜਾਣਗੇ। ਜਾ ਕੇ ਦੇਖਣੀ ਹੋਵੇ ਇੱਕ ਵਾਰੀ ਜਾ ਕੇ ਜ਼ਰੂਰ ਦੇਖਿਓ। ਬਾਕੀ 28 ਤੱਕ ਪਾਸਿੰਗ ਹੈ, ਕਾਫੀ ਅੱਗੇ ਤੱਕ ਪਾਸਿੰਗ ਰੀਨਿਊ ਕਰਵਾਈ ਹੋਈ ਹੈ। 2024 ਚੜ੍ਹਿਆ ਹਲੇ ਤਾਂ ਤੇ 4 ਸਾਲ ਹਲੇ ਪਏ ਨੇ। ਤੇ ਗੱਡੀ ਦੇ ਜਿਹੜੇ ਓਨਰ ਨੇ, ਮਾਲਕ ਆਪ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ 94638 ਤੇ 54708। ਇਸੇ ਨੰਬਰ ਤੇ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੇ ਤੁਸੀਂ ਕੋਈ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕਰਨਾ ਚਾਹੁੰਦੇ ਹੋ ਜੀ। ਤੇ ਵੀਡੀਓ ਦੀ ਗੱਲਬਾਤ ਚੱਲ ਰਹੀ ਹੈ ਜੀ, ਅੱਗੇ ਹੋਰ ਵੀ ਮਸ਼ੀਨਰੀਆਂ ਹੈਗੀਆਂ, ਕੱਲੀ ਆਹ ਵੀਡੀਓ ਖਤਮ ਨਹੀਂ ਹੋਈ ਇੱਥੇ ਜੀ। ਆਹ ਗੱਡੀ ਨੂੰ ਦੇਖ ਲਈ ਤੁਸੀਂ ਜਿਹੜੀ ਵੈਗਨਰ ਹੈ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਕੁਝ ਵੀ ਹੈ ਜੀ ਵੇਚਣ ਵਾਸਤੇ, ਚਾਹੇ ਕੋਠੀ ਹੈ, ਘਰ ਹੈ, ਮਕਾਨ ਹੈ, ਜਾਂ ਇਹਨਾਂ ਤੋਂ ਇਲਾਵਾ ਤੁਹਾਡੇ ਕੋਲੇ ਕੋਈ ਗੱਡੀ ਹੈ, ਮੋਟਰਸਾਈਕਲ ਹੈ, ਬੁਲਟ ਹੈ, ਹਵੇਲੀ, ਕੁਝ ਵੀ ਹੈ ਜੀ, ਚਾਹੇ ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ ਵਰਚਾ ਜਾਂ ਕੋਈ ਆਪਣਾ ਕਮਿਸ਼ਨ ਨਹੀਂ ਹੁੰਦਾ ਜੀ, ਬਿਲਕੁਲ ਫਰੀ ਦੇ ਵਿੱਚ ਆਪਾਂ ਸਾਰਾ ਕੰਮ ਕਰਦੇ ਹਾਂ। ਜਿੰਨੇ ਤੁਸੀਂ ਦੇਖ ਰਹੇ ਹੋ, ਤੁਸੀਂ ਭੇਜੋ ਆਪਣੇ ਕੋਲੇ ਆਪਣੇ WhatsApp number ਤੇ। WhatsApp number ਆਪਣਾ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਨੰਬਰ ਹੈ 78140 ਤੇ 38764 WhatsApp number ਆ। ਹਾਂ, ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਕੁਛ ਵੀ ਹੈ ਭੇਜੋ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿਹੜੀ ਮਸ਼ੀਨਰੀ ਚਾਹੀਦੀ ਹੈ, ਜਿੰਨੇ ਤੁਸੀਂ ਦੇਖ ਰਹੇ ਹੋ ਕਮੈਂਟ ਜ਼ਰੂਰ ਕਰਿਓ ਜੀ, ਕਿਉਂਕਿ ਆਪਾਂ ਕਮੈਂਟਾਂ ਨੂੰ ਦੇਖ ਕੇ ਹੀ ਮਸ਼ੀਨਰੀਆਂ ਲੈ ਕੇ ਪਹੁੰਚਦੇ ਹਾਂ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ ਜੇ ਤੁਹਾਨੂੰ ਵਧੀਆ ਲੱਗ ਰਹੀ ਹੈ, ਪਸੰਦ ਆਉਂਦੀ ਹੈ ਜੀ। ਤਾਂ ਹਰ ਰੋਜ਼ ਆਪਾਂ ਮਸ਼ੀਨਰੀਆਂ ਲੈ ਕੇ ਪਹੁੰਚਦੇ ਹਾਂ, ਇਸੇ ਤਰ੍ਹਾਂ ਦੀ ਵੀਡੀਓ ਹਰ ਰੋਜ਼ ਲੈ ਕੇ ਆਉਂਦੇ ਹਾਂ। ਸਾਰੇ ਜਣੇ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਅੱਗੇ। ਤੇ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਕਰਾਂਗੇ ਜੀ। ਆਪਣੇ ਕੋਲੇ ਜਿਹੜੀ ਗੱਡੀ ਹੁਣ ਪਹੁੰਚੀ ਆ, ਆਲਟੋ ਪਹੁੰਚੀ ਆ, ਕਾਲੇ ਰੰਗ ਦੀ ਗੱਡੀ ਆ, ਨੰਬਰ ਆਪਾਂ ਨੂੰ punjab ਮਿਲ ਜੂਗਾ ਤੇ ਗੱਡੀ ਸੈਂਟਰ ਲੋਕ ਹੈ ਜੀ, ਸੈਂਟਰ ਲੋਕ ਗੱਡੀ ਆ ਤੇ 5 ਮਾਡਲ ਹੈ, 2025 ਤੱਕ ਪਾਸਿੰਗ ਇਹਦੀ ਆਪਾਂ ਨੂੰ ਮਿਲ ਜੂਗੀ, ਰੀਨਿਊ ਕਰਵਾਈ ਹੋਈ ਹੈ ਤੇ ਰੇਟ ਮਾਲਕ ਨੇ 90,000 ਰੁਪਿਆ ਕਿਹਾ ਹੈਗਾ। ਖੰਨਾ ਮਾਲਕ ਦਾ ਏਰੀਆ, ਖੰਨੇ ਏਰੀਆ 'ਚ ਆਲਟੋ ਗੱਡੀ ਆਹ ਖੜੀ ਹੈ, ਨਵੇਂ ਟਾਇਰ ਨੇ, ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਕੋਈ ਕਿਸੇ ਪਾਸੋਂ ਕਮੀ ਪੇਸ਼ੀ ਆਪਾਂ ਨੂੰ ਨਹੀਂ ਮਿਲਣੀ ਕਿਸੇ ਵੀ ਤਰ੍ਹਾਂ ਦੀ। ਜਾ ਕੇ ਤੁਸੀਂ ਗੱਡੀ ਨੂੰ ਦੇਖਣਾ ਹੋਵੇ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਆਪਦੀ ਪੂਰੀ ਜਿਵੇਂ ਵੀ ਤਸੱਲੀ ਕਰਨੀ ਹੈ ਕਰ ਸਕਦੇ ਹੋ ਜਾ ਕੇ। ਬਾਕੀ ਤੁਹਾਡੇ ਸਾਹਮਣੇ ਜੀ ਸਾਰਾ ਕੁਛ।
ਤੇ 90,000 ਰੁਪਇਆ ਕਿਹਾ, ਲੈਸ ਬੈਸ ਹੋ ਜਾਊਗਾ। ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ ਆਪਾਂ ਦੇ ਰੱਖਿਆ ਸਕਰੀਨ ਤੇ, 8528087880। ਹੁਣ ਤੁਸੀਂ ਦੇਖੋ ਜੀ, ਆਪਣੇ ਕੋਲੇ ਗੱਡੀ ਪਹੁੰਚੀ ਹੈ swift dzire, 2013 ਮਾਡਲ ਗੱਡੀ ਆ। 2013 ਮਾਡਲ ਹੈ, 245 ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਗੱਡੀ ਖੜੀ ਹੈ ਫਿਰੋਜ਼ਪੁਰ ਏਰੀਆ 'ਚ, ਨਵੇਂ ਟਾਇਰ ਨੇ, condition all okay, silver colour ਦੇ ਵਿੱਚ ਗੱਡੀ ਆ, 13 ਮਾਡਲ ਹੈ ਜੀ। ਬਾਕੀ ਤੁਹਾਡੇ ਸਾਹਮਣੇ ਗੱਡੀ ਆ, ਚਾਰੇ ਪਾਸਿਓਂ ਫੋਟੋਆਂ ਚੱਲ ਰਹੀਆਂ, ਤੁਸੀਂ ਦੇਖ ਰਹੇ ਹੋ। 2,45,000 ਰੁਪਿਆ ਡਿਮਾਂਡ ਆ, ਲੈਸ ਵੈਸ ਹੋ ਜਾਊਗਾ। ਜਾ ਕੇ ਤੁਸੀਂ ਦੇਖਣੀ ਹੋਵੇ ਗੱਡੀ ਨੂੰ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ। ਮਾਲਕ ਨੇ ਕਿਹਾ ਹਰ ਪਾਸਿਓਂ ਹਰ ਤਰ੍ਹਾਂ ਦੀ ਫੁੱਲ ਗਾਰੰਟੀ ਹੈ ਜੀ। ਬਾਕੀ ਅੰਦਰ ਬਹੁਤ ਵਧੀਆ ਪਈ ਹੈ, seat cover, matting, music system, AC heater ਸਾਰਾ ਕੁਝ ਵਰਕਿੰਗ 'ਚ ਹੈ। ਤੇ ਜਿਨ੍ਹਾਂ ਦੀ ਗੱਡੀ ਆ, ਜਿਹੜੇ ਮਾਲਕ ਆਪ ਨੇ, ਉਹਨਾਂ ਦਾ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਜੀ। ਨੰਬਰ ਹੈ 9592831378। ਹੁਣ ਤੁਸੀਂ ਦੇਖੋ, ਆਪਣੇ ਕੋਲ ਇੱਕ ਜੈਨ ਗੱਡੀ ਮਾਲਕ ਨੇ ਭੇਜੀ ਹੈ, 2003 ਮਾਡਲ ਗੱਡੀ ਹੈ, 65,000 ਰੁਪਇਆ ਮਾਲਕ ਨੇ ਕਿਹਾ। ਅਮਰਗੜ੍ਹ ਮਾਲਕ ਦੇ ਏਰੀਆ 'ਚ ਗੱਡੀ ਖੜੀ ਹੈ, ਦੋ ਟਾਇਰ 50 ਪੈਸੇ, ਦੋ ਟਾਇਰ 30 ਪੈਸੇ। ਤੇ ਜਿਨ੍ਹਾਂ ਦੀ ਗੱਡੀ ਆ 88475 31180, ਆਹ ਮਾਲਕ ਦਾ ਨੰਬਰ ਹੈਗਾ। ਗੱਡੀਆਂ ਦੀ ਗੱਲਬਾਤ ਟੋਟਲ ਆਪਾਂ ਕਰ ਲਈ ਜੀ, ਸਾਰੀਆਂ ਗੱਡੀਆਂ ਤੁਸੀਂ ਦੇਖ ਲਈਆਂ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ, ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਗੱਡੀ ਚਾਹੀਦੀ ਹੈ ਕਮੈਂਟ ਕਰਕੇ ਮੈਨੂੰ ਦੱਸਿਓ ਜਰੂਰ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਰੇ ਜਣੇ ਜਾਇਓ ਜੀ। ਤੇ ਮਿਲਦੇ ਹਾਂ ਜਲਦੀ ਆਪਾਂ, ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ, ਆਪਣਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ ਜੀ।